ਜੀ ਇੱਕ ਸੋਸ਼ਲ ਮੀਡੀਆ ਤੇ ਪੋਸਟਰ ਮਿਲਿਆ, ਸੋ ਸੁਣ ਕੇ ਮਨ ਬੜਾ ਦੁਖੀ ਹੋਇਆ ਕਿ ਦਿੱਲੀ ਦੇ ਤਲਵੇ ਚੱਟ ਥੱਲੇ ਲੱਗਣ ਵਾਲੇ ਕੁਝ ਸਿੱਖਾਂ ਦੇ ਰੂਪ 'ਚ ਬਹਿਰੂਪੀਏ ਅੱਜ ਵੀ ਨੇ, ਜਿਹੜੇ ਹਮੇਸ਼ਾ ਹੀ ਗੁਰੂ ਗੋਬਿੰਦ ਸਿੰਘ ਦੇ ਪ- ਥਾਪੇ ਹੋਏ ਪੰਥ ਖਾਲਸਾ ਦਾ ਨਿਰਾਦਰ ਕਰਨ ਤੇ ਲੱਗੇ ਰਹਿੰਦੇ ਨੇ। ਸੋ ਬਾਈ ਇਹ ਪੋਸਟਰ ਤਾਂ ਅ, ਹਰਮੀਤ ਸਿੰਘ ਕਾਲਖਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ, ਜਿਹੜੇ ਇੱਕ ਪਾਰਟੀ ਵੀ ਚਲਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਨਾਂ ਤੇ। ਸੋ ਉਹਨਾਂ ਦਾ ਉਮੀਦਵਾਰ ਦੇਖੋ ਲਿਖਦਾ ਕੀ ਆ ਵੀ ਮੋਦੀ ਦਾ ਖਾਲਸਾ ਪੰਥ ਉੱਤੇ ਅਹਿਸਾਨ, ਪੰਜਾਬ ਦੇ ਹੜ੍ਹਾਂ 'ਚ ਸੋਲਾਂ ਸੌ ਕਰੋੜ ਰੁਪਈਆ ਦੇਣ ਤੇ ਧੰਨਵਾਦ, ਸਿੱਖ ਕੌਮ ਹਮੇਸ਼ਾ ਇਹਨਾਂ ਦਾ ਅਹਿਸਾਨਮੰਦ ਰਹੇਗੀ। ਉਹ ਲੱਖ ਲਾਹਨਤ ਆ ਤੁਹਾਡੇ ਤੇ ਬੇਸ਼ਰਮੋ। ਪੰਜਾਬ ਨੂੰ ਡਬੋਇਆ ਕਿਹਨੇ ਆ? ਪੰਜਾਬ ਨੂੰ ਡਬੋਇਆ ਦਿੱਲੀ ਨੇ, ਪੰਜਾਬ ਨੂੰ ਡਬੋਇਆ ਮੋਦੀ ਨੇ, ਅਮਿਤ ਸ਼ਾਹ ਨੇ। ਤੁਸੀਂ ਤਲਵੇ ਚੱਟੋ, ਤੁਸੀਂ ਇਹਨਾਂ ਦੀ ਚਾਕਰੀ ਕਰਦੇ ਹੋ ਤੇ ਉਲਟਾ ਤੇ ਜੇ ਸੋਲਾਂ ਸੌ ਕਰੋੜ ਦੇ ਵੀ ਦਿਆ, ਫੇਰ ਕਿਹੜਾ ਉਹਦੀਆਂ ਲੋੜਾਂ ਪੂਰੀਆਂ ਕਰਤੀਆਂ? ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਨੁਕਸਾਨ ਆ। ਹਲੇ ਤਾਂ ਇਹ ਕਹਿੰਦੇ ਆ ਵੀ ਸੋਲਾਂ ਸੌ ਕਰੋੜ ਦੇ ਆ, ਟੋਕਨ ਮਨੀ ਕਹਿ ਕੇ ਗੱਲ ਟਾਲਦੇ ਨੇ। ਸੋ ਭਾਖੜਾ ਮੈਨੇਜਮੈਂਟ ਬੋਰਡ ਦਾ ਕੰਟਰੋਲ ਕਿਹਨੇ ਲਿਆ? ਪੰਜਾਬ ਦੇ ਪਾਣੀ ਨੇ ਹੜ੍ਹਦਾ ਕੌਣ ਆ? ਸੋ ਤੁਸੀਂ ਕ- ਕੌਲੀ ਚੱਟੋ, ਆਹ ਕੁਛ ਕਰਦੇ ਹੋ। ਇੱਥੇ ਤਾਂ ਜੁਝਾਰੂ ਸੂਰਮੇ ਮਰ ਕੇ ਬਾਗੇ, ਦਿੱਲੀ ਦੀ ਈਣ ਨਹੀਂ ਮੰਨੀ। ਅਜੇ ਭਗਵੰਤ ਮਾਨ ਵੀ ਨਾ ਉਹਨਾਂ ਨੂੰ ਕੇਜਰੀਵਾਲ ਨੂੰ ਨਾ ਕਰਦਾ ਪਿੱਛੇ ਕਰਦਾ, ਮੈਂ ਗਰੰਟੀ ਦਿੰਦਾ ਕੇਜਰੀਵਾਲ ਸਿਸੋਦੀਏ ਦਾ ਨੇਪਾਲ ਦੇ ਪ੍ਰਧਾਨ ਮੰਤਰੀ ਵਾਲਾ, ਖਜ਼ਾਨਾ ਮੰਤਰੀ ਵਾਲਾ ਹਾਲ ਹੁੰਦਾ। ਸੋ ਇੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਬਾਬਾ ਗੁਰਬਚਨ ਸਿੰਘ ਮਾਨੋਚਾਹਲ, ਤੂਫਾਨ ਸਿੰਘ ਹੋਰਾਂ ਨੇ ਜਾਨਾਂ ਵਾਰਤੀਆਂ, ਪਰ ਕਦੇ ਵੀ ਬਾਈ ਦਿੱਲੀ ਦੀ ਨਹੀਂ ਮੰਨੀ। ਤੇ ਪਿੱਛੇ ਇਤਿਹਾਸ 'ਚ ਦੇਖ ਲਈਏ, ਦਸ਼ਮੇਸ਼ ਪਿਤਾ ਦੇ ਵੇਲੇ ਪੰਥ ਖਾਲਸਾ ਕਿਸ ਲਈ ਸਾਜਿਆ ਗਿਆ ਤਾਂ ਅਕਾਲ ਤਖਤ ਕਿਸ ਲਈ ਸਾਜਿਆ ਗਿਆ ਤਾਂ ਛੇਵੇਂ ਪਾਤਸ਼ਾਹ ਵੇਲੇ ਉਹ ਦਿੱਲੀ ਦੇ ਤਖਤ ਨੂੰ ਵੰਗਾਰ ਸੀ ਵੀ ਜੇ ਥੋਤੋਂ ਜਾਮ ਜ਼ਾਲਮ ਹਕੂਮਤ ਚੱਲੂਗੀ ਤਾਂ ਇਸ ਅਕਾਲ ਦੇ ਰੂਪ 'ਚ, ਅਕਾਲ ਦੀ ਸਰਪ੍ਰਸਤੀ 'ਚ ਅਸੀਂ ਲੋਕਾਂ ਦੇ ਭਲੇ ਲਈ ਹਕੂਮਤ ਚਲਾਵਾਂਗੇ। ਤੇ ਆਹ ਕੁਛ ਕੌਲੀ ਜੱਟ ਜਿਹੜੇ ਸਿੱਖਾਂ ਦੇ ਭੇਸ 'ਚ ਅੱਜ ਸਿੱਖੀ ਦਾ ਹੀ ਘਾਣ ਕਰਨ ਲੱਗੇ ਹੋਏ ਨੇ, ਇਹ ਗੁਰੂ ਗੋਬਿੰਦ ਸਿੰਘ ਦੀ ਦੇ ਥਾਪੜੇ ਖਾ ਖਾਲਸਾ ਪੰਥ ਨੂੰ ਇਹ ਦਿੱਲੀ ਥੱਲੇ ਲਾਉਣ ਨੂੰ ਫਿਰਦੇ ਹੋ। ਉਹ ਤੁਸੀਂ ਦਿੱਲੀ ਥੱਲੇ ਲੱਗ ਸਕਦੇ ਹੋ, ਖਾਲਸਾ ਪੰਥ ਨਹੀਂ ਲੱਗ ਸਕਦਾ। ਜੇ ਇਹੀ ਜੀ ਗੱਲ ਹੈ ਨਾ, ਅਹਿਸਾਨ ਦੀ ਗੱਲ ਆ, ਸੋ ਸਾਨੂੰ ਇਹ ਬਾਰਾਂ ਸੌ ਕਰੋੜ ਵੀ ਨਹੀਂ ਚਾਹੀਦਾ, ਬਥੇਰਾ ਕਰ ਲਾਂਗੇ, ਖਾ ਲਾਂਗੇ। ਕਿਸਾਨ ਅੰਦੋਲਨ ਤੱਕ, ਖਾੜਕੂ ਸੰਘਰਸ਼ਾਂ ਤੱਕ, ਛੇਵੇਂ ਪਾਤਸ਼ਾਹ ਤੱਕ, ਬਾਬੇ ਪਿੱਛੇ ਵਗ ਜਾਈਏ, ਬਾਬੇ ਨਾਨਕ ਤੱਕ ਵੀ ਉਹਨਾਂ ਨੇ ਦਿੱਲੀ ਦੇ ਤਖਤ ਨੂੰ ਵੰਗਾਰਿਆ ਤੇ ਬਾਬਰ ਨੂੰ ਜਾਬਰ ਕਿਹਾ, ਕਿਉਂਕਿ ਕਿਸੇ ਨੇ ਵੀ ਦਿੱਲੀ ਦੀ ਨਹੀਂ ਮੰਨੀ। ਜਿੱਥੇ ਕੋਈ ਗਲਤ ਆ ਉੱਥੇ ਗਲਤ ਕਿਹਾ। ਤੁਸੀਂ ਕੌਲੀ ਚੱਟੋ, ਭੇਸ ਬਾਣਾ ਲੈਂਦੇ ਹੋ ਬਾਬੇ ਨਾਨਕ ਦਾ, ਸੋ ਬਦਨਾਮ ਕਰਦੇ ਹੋ ਉਹਨਾਂ ਦੀ ਵਿਚਾਰਧਾਰਾ ਨੂੰ, ਇਹ ਕਦੇ ਨਹੀਂ ਹੋ ਸਕਦਾ। ਸੋ ਬਾਈ ਰੱਜ ਕੇ ਇਹਨਾਂ ਨੂੰ ਲਾਹਨਤਾਂ ਪਾਓ। ਹਰਮੀਤ ਸਿੰਘ ਅ, ਕਾਲਕਾ ਜਿਹੜਾ ਦਿੱਲੀ ਸ਼੍ਰੋਮਣੀ ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ, ਤੇ ਉਹਦੇ ਆ ਦੇਖੋ ਅਹੁਦੇਦਾਰ ਪੋਸਟਰ ਤੇ ਪਏ ਨੇ। ਸੋ ਉਹਦਾ ਇੱਕ ਅ, ਮਤਲਬ ਵੀ ਹਲਕਾ ਉਮੀਦਵਾਰ ਨਿਸ਼ਾਨ ਸਿੰਘ, ਜਿਨ੍ਹਾਂ ਨੇ ਇਹ ਕਾਲੀ ਕਰਤੂਤ ਕੀਤੀ ਆ। ਸੋ ਪੰਥ ਖਾਲਸਾ ਸਿੱਖ ਪੰਜਾਬ ਕਿਸੇ ਦਾ ਗੁਲਾਮ ਨਹੀਂ। ਇਹ ਠੀਕ ਆ ਵੀ ਮਾੜੇ ਹਾਲਾਤਾਂ 'ਚ ਨੇ, ਇੱਥੇ ਦੀ ਸਿਆਸਤ ਅ, ਉਹਨਾਂ ਕੋਲ ਇਸ ਟਾਈਮ ਤਾਕਤਵਰ ਨੇ, ਕੁਝ ਪ੍ਰਭਾਵ ਆ ਜਾਂਦੇ ਨੇ, ਪਰ ਵਿਚਾਰਕ ਤੌਰ ਤੇ ਵੀ ਆਜ਼ਾਦ ਆ। ਤੁਹਾਡੇ ਵਰਗੀ ਅਸੀਂ ਭੈੜੀ ਸੋਚ ਨਹੀਂ ਰੱਖਦੇ ਜਿਹੜੇ ਚੰਦ ਛਿੱਲਣਾ ਪਿੱਛੇ ਦਿੱਲੀ ਥੱਲੇ ਲੱਗੀਏ। ਧੰਨਵਾਦ ਜੀ, ਸ਼ੇਅਰ ਕਰਕੇ ਹਰਮੀਤ ਸਿੰਘ ਕਾਦੀਆਂ ਵਰਗੇ ਦਿੱਲੀ ਦੇ ਦੱਲਿਆਂ ਤੱਕ ਜ਼ਰੂਰ ਪਹੁੰਚਾ ਦਿਓ।